ਮੈਂ ਸੁਖਬੀਰ ਸਿੰਘ D S P city Tarn Taran ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet Kaur ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, ਡੀਐਸਪੀ ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ Kanchanpreet ਕੌਰ ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ ਦੋ ਸੌ ਅੱਠ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ Kanchanpreet ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ ਤੇਈ ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, ਯੂਏਪੀਏ ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ। ਜੋ ਅੱਜ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ।